Welcome to back my YouTube channel. 80-90 ਸਾਲ ਪੁਰਾਣਾ ਰੇਡੀਓ ਤੇ ਕਰਾਂਗੇ ਅੰਕਲ ਨਾਲ ਗੱਲਬਾਤ ਤੇ ਇਹਦੇ ਬਾਰੇ ਲਵਾਂਗੇ ਜਾਣਕਾਰੀ।
ਉਹ ਦੇਖ ਲੈ ਤੂੰ ਇੱਥੇ ਬੈਠਾ ਮੈਂ ਤਾਂ ਇੱਥੇ ਚੁਬਾਰੇ ਤੇ।
90 80-90 ਸਾਲ ਪੁਰਾਣਾ ਹੋਊ।
ਹੈਂ? ਹਾਂ, ਬਹੁਤ ਵਧੀਆ, ਹਾਂ, ਬਹੁਤ ਵਧੀਆ ਸਾਲ ਪਾਈ ਟਿਊਬਾਂ ਵਾਲਾ ਸੀਗਾ। ਏਰੀਅਲ ਦੇ ਵਿੱਚ ਤਾਂ ਚੁਬਾਰੇ।
ਅੱਜ ਤੁਹਾਨੂੰ ਦਿਖਾਉਣੇ ਆ ਜੀ ਪੁਰਾਣਾ ਰੇਡੀਓ, ਜੋ ਘੱਟੋ ਘੱਟ ਅੰਕਲ ਜੀ ਕਿੰਨੇ ਸਾਲ ਪੁਰਾਣਾ ਹੋਊਗਾ?
ਇਹ 80 ਸਾਲ ਪੁਰਾਣਾ ਹੋਊਗਾ ਲਾਜ਼ਮੀ।
80 ਸਾਲ ਪੁਰਾਣਾ ਜੀ।
ਹਾਂ।
ਤੁਸੀਂ ਦੇਖ ਸਕਦੇ ਹੋਗੇ ਜੀ, ਅੰਕਲ ਦੱਸਦੇ ਆ ਕਿ ਕਹਿੰਦੇ ਇਹ ਮੇਰੇ ਡੈਡੀ ਨੇ ਲੈਤਾ ਸੀਗਾ ਤੇ ਕਹਿੰਦਾ ਸਿੰਗਾਪੁਰ ਗਏ ਸੀਗੇ ਜਦੋਂ, ਕਹਿੰਦੇ ਉੱਥੋਂ ਵਾਪਸ ਆਏ ਤਾਂ ਵਾਪਸ ਲੈਤਾ।
ਸਿੰਗਾਪੁਰ ਦੇ ਉਦੋਂ ਦਾ।
ਕਿਹੜੀ ਜਗ੍ਹਾ ਤੋਂ ਲੈਤਾ ਸੀ ਜੀ ਇਹ?
ਇਹ ਬੁਢਲਾਡੇ ਤੋਂ ਲਿਆਂਦਾ ਸੀ ਇੱਕ ਪੱਖਾ, ਟੇਬਲ ਫੈਨ ਇੱਕ ਇਹ।
ਬੁਢਲਾਡੇ ਤੋਂ ਲੈਤਾ ਜੀ। ਕਿਆ ਬਾਤ ਹੈ ਜੀ, ਬਹੁਤ ਸੋਹਣਾ ਸੀ ਇਹ ਤਾਂ ਜੀ, ਚੱਲਦਾ ਵੀ ਪੂਰਾ ਵਧੀਆ ਸੀ।
ਬਹੁਤ ਵਧੀਆ ਆਵਾਜ਼, ਹਾਂ, ਬਹੁਤ ਆਵਾਜ਼ ਵਧੀਆ ਸੀ।
ਦੇਖਣ ਨੂੰ ਵੀ ਦੇਖ ਸਕਦੇ ਹੋ ਕਾਫੀ ਪੁਰਾਣਾ ਲੱਗਦਾ ਜੀ, ਤੇ ਬਾਕੀ ਹੈ ਵੀ ਪੁਰਾਣਾ ਹੈਗਾ, ਸੋਹਣਾ ਵੀ ਬਹੁਤ ਆ ਜੀ।
ਏਰੀਆ ਲੱਗਿਆ ਸੀ ਉੱਪਰ।
ਤੇ ਤੁਸੀਂ ਦੱਸਦੇ ਸੀ ਵੀ ਖੱਤ ਵਗੈਰਾ ਵੀ ਪਾਉਂਦੇ ਸੀ ਜੀ ਤੁਸੀਂ।
ਬੜੇ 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 ਬਠਿੰਡਾ FM ਤੇ ਮੱਖਣ ਸਿੰਘ ਖਾਲਸਾ ਪੂਰਾ ਨਾਂ ਚੱਲਦਾ ਸੀ।
ਅੰਕਲ ਦਾ ਨਾਂ ਵੀ ਸੀ, ਦੇਖੋ ਆਉਂਦਾ ਸੀ FM ਤੇ,
ਨਾਮ ਕੀ ਸੀ ਜੀ ਆਪਣਾ?
ਮੱਖਣ ਸਿੰਘ ਖਾਲਸਾ ਬਹੁਤ ਮਸ਼ਹੂਰ ਹੋਇਆ।
ਮੱਖਣ ਸਿੰਘ ਖਾਲਸਾ।
ਜਗਤਾਰ ਚੰਗੀ ਤਰ੍ਹਾਂ ਮੁੰਡਾ ਟੀਚਰ ਲੱਗਿਆ ਹੋਇਆ FM ਤੇ ਅੰਕਲ।
ਆਹ ਦੇਖੋ ਤੁਸੀਂ ਕਹਿੰਦੇ ਹੁੰਦੇ ਆਹ ਫ੍ਰੀਕੁਐਂਸੀਆਂ ਹੁੰਦੀਆਂ ਇਹਨਾਂ ਦੀਆਂ, ਜਿਹਨਾਂ ਤੇ FM ਵਗੈਰਾ ਚੱਲਦਾ ਸੀਗਾ, ਜਿਵੇਂ 101 ਅਸਾਰੀਏ ਤੇ ਚੱਲਦਾ ਸੀਗਾ FM।
ਠੀਕ। ਹਾਂਜੀ।
ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਬੈਕ ਸਾਈਡ।
ਸਿਸਟਮ ਇਹਦਾ ਪੂਰਾ ਤਕੜਾ ਜੀ।
ਕਿਆ ਬਾਤ ਹੈ।
ਟਿਊਬਾਂ ਟੱਪਾਂ ਇਹਦੀਆਂ
ਅੰਕਲ ਜੀ ਦੱਸਦੇ ਆ ਕਿ ਕਹਿੰਦੇ ਟਿਊਬਾਂ ਵਗੈਰਾ,
ਟਿਊਬਾਂ
ਹਾਂ, ਦੇਖ ਸਕਦੇ ਹੋ।
ਟਿਊਬਾਂ ਵਾਲਾ ਸੀਗਾ। ਕਿਆ ਬਾਤ ਹੈ ਜੀ।
ਹਾਂ, ਦੇਖ ਸਕਦੇ।
ਅੰਕਲ ਜੀ ਆਹ ਟਿਊਬਾਂ ਜਿਹੜੀਆਂ ਇਹਦੇ ਬੈਕ ਸਾਈਡ ਆ।
ਹਾਂ, ਐਡੇ ਵੱਡੇ ਵੱਡੇ ਟਿਊਬਾਂ
ਅੱਛਾ ਜੀ, ਟਿਊਬਾਂ ਠੀਕ, ਇਹ ਨਵੀਆਂ ਪੈ ਗਈਆਂ।
ਇਹ ਨਵੀਆਂ ਪਈਆਂ ਵਿੱਚ।
ਅੰਕਲ ਦੱਸਦੇ ਕਹਿੰਦੇ ਹੁਣ ਇਹ ਰਿਪੇਅਰ ਕਰਾਉਣ ਵਾਲਾ ਪਿਆ ਗਾ,
ਚੱਲ ਤਾਂ ਹੁਣ ਵੀ ਬਹੁਤ
ਚੱਲ ਪਊਗਾ ਜੀ।
ਕਹਿੰਦਾ ਚੱਲ ਪਊਗਾ।
ਲਾਉਣ ਵਾਲਾ ਹੈ।
ਕਾਫੀ ਪੁਰਾਣਾ ਜੀ, ਘੱਟੋ ਘੱਟ 80-90
ਬਹੁਤ ਸਾਫ ਆਵਾਜ਼, ਪੂਰੀ ਫਿੱਟ।
80 90 ਪਲੱਸ।
ਸਾਲਾਂ ਦੇ ਗੇੜ ਆਗਾ ਪੁਰਾਣਾ ਜੀ। ਅੰਕਲ ਦੱਸਦੇ ਆ, ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਫਰੰਟ।
ਲੈ ਬੰਦੇ ਏਦਾਂ ਖੜੀ, ਬੈਠ, ਬਹਿ ਜਾ ਥੱਲੇ ਇੱਥੇ।
ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ subscribe, like ਤੇ ਕਮੈਂਟ ਕਰ ਦਿਓ ਜੀ। ਧੰਨਵਾਦ।
ਇੱਥੇ।